ਆਪਣੇ ਬਾਰੇ ਦੱਸ ਦਿਓ।
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ।
ਸਰ, ਇਹ ਜਿਹੜਾ ਕੀ ਕਰਨਾ ਚਾਹੁੰਦੇ ਹੋ?
ਮਾਨਯੋਗ ਡੀਸੀ ਗੁਰਦਾਸਪੁਰ ਜੀ ਅਤੇ ਐਸਡੀਐਮ ਬਟਾਲਾ ਜੀ ਦੇ ਹੁਕਮ ਅਨੁਸਾਰ ਜਿਹੜੀ ਅੱਜ ਰਾਤੀ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਇੱਕ ਤੇ ਬਲੈਕ ਆਊਟ ਦਾ ਪ੍ਰੋਗਰਾਮ ਦਿੱਤਾ ਗਿਆ, ਜਿਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਵੀ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਆਪਣੇ ਘਰ ਦੀ ਕੋਈ ਵੀ ਲਾਈਟ ਜਿਹੜੀ ਔਨ ਨਾ ਕੀਤੀ ਜਾਵੇ, ਇਨਵੇਟਰ, ਸੋਲਰ ਸਿਸਟਮ ਤੇ ਕੈਮਰੇ ਦੀ, ਈਵਨ ਜਿਹੜੇ ਤੁਹਾਡੇ ਮੋਬਾਈਲਾਂ ਦੀ ਵੀ ਲਾਈਟ ਨੂੰ, ਇਹਨੂੰ ਵੀ ਬੰਦ ਰੱਖਿਆ ਜਾਵੇ, ਤਾਂ ਜੋ ਇਹਨੂੰ ਸੰਪੂਰਨ ਰੂਪ 'ਚ ਬਲੈਕ ਆਊਟ ਹੀ ਇੱਕ ਸਫਲ ਬਲੈਕ ਆਊਟ 'ਚ ਪਰਿਵਰਤਨ ਕਰ ਸਕੀਏ। ਉਸ ਤੋਂ ਬਾਅਦ ਸਾਡਾ ਅੱਜ ਦਾ ਇੱਕ ਸਾਡੀ ਮੌਕ ਡਰਿਲ ਰੱਖੀ ਗਈ ਹੈ, ਜਿਹੜੀ 4 ਵਜੇ ਤੋਂ ਲੈ ਕੇ 5 ਵਜੇ ਤੱਕ ਸਿਵਲ ਹਸਪਤਾਲ ਬਟਾਲਾ ਵਿੱਚ ਹੈ। ਏਅਰ ਰੇਡ ਦੀ ਇਹ ਜਿਹੜੀ ਹੈ ਕਾਲ ਹੈ ਮੌਕ ਡਰਿਲ ਦੀ। ਇਹਦੇ ਵਿੱਚ fire service, civil defence, home guard, ਇਹ ਸਾਰੇ ਸਾਡੀ ਜੁਆਇੰਟ ਜਿਹੜੀ ਹੈ, ਐਨਸੀਸੀ ਵੀ ਨਾਲ ਇਹਦੇ ਵਿੱਚ ਜੁਆਇੰਟ ਜਿਹੜੀ ਸਾਡੀ ਮੌਕ ਡਰਿਲ ਹੋ ਰਹੀ ਹੈ। ਉਹਦੇ ਵਿੱਚ ਕਿਸੇ ਵੀ ਐਮਰਜੈਂਸੀ ਸਿਚੁਏਸ਼ਨ ਵਿੱਚ ਆਪਸੀ ਕੋਆਰਡੀਨੇਸ਼ਨ ਕਿਸ ਤਰ੍ਹਾਂ ਆਪਾਂ ਕ੍ਰੀਏਟ ਕਰਨਾ ਔਰ ਕਿਸ ਤਰ੍ਹਾਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਆ, ਉਹਦੇ ਸੰਬੰਧੀ ਜਿਹੜੀ ਆ ਮੌਕ ਡਰਿਲ ਕੀਤੀ ਜਾਣੀ।
ਕਈ ਵਾਰੀ ਹੋ ਜਾਂਦਾ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਵੀ ਨਯਾ ਦੌਰ ਹੈ ਤੇ ਇਲੈਕਟ੍ਰੋਨਿਕ ਚੀਜ਼ਾਂ ਬਹੁਤ ਜ਼ਿਆਦਾ ਚੱਲਦੀਆਂ ਨੇ, ਉਹਦੇ ਬਾਰੇ ਦੱਸੋ ਕਿਹੜੀ ਕਿਹੜੀ ਚੀਜ਼ ਬੰਦ ਕਰਾ।
ਆਪਾਂ ਮੇਨ ਜਿਹੜੀ ਹੈ ਇਨਵੇਟਰ, ਜਨਰੇਟਰ, ਕਿਉਂਕਿ ਲਾਈਟ ਤੇ ਜਿਹੜੀ ਹੈ ਪਿੱਛੋਂ ਸਰਕਾਰ ਵੱਲੋਂ ਹੀ ਬੰਦ ਕੀਤੀ ਜਾਣੀ ਹੈ, ਲੇਕਿਨ ਅੱਜ ਕੱਲ੍ਹ ਜਿਹੜੇ ਇਲੈਕਟ੍ਰਿਕ ਉਪਕਰਨ ਨੇ, ਜਿਵੇਂ ਸੋਲਰ ਲਾਈਟਾਂ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ। ਆਪਣੇ ਕੈਮਰੇ ਆ, ਸੀਸੀਟੀਵੀ ਕੈਮਰੇ ਆ, ਇਹਨਾਂ 'ਚ ਇੱਕ ਲਾਈਟ ਅਬਜ਼ਰਵ ਹੁੰਦੀ ਆ, ਉਹ ਵੀ ਬੰਦ ਕੀਤੀ ਜਾਵੇ ਤੇ ਨਾਲ ਹੀ ਇਹਦੇ ਜਿਹੜੇ ਆ ਇਨਵੇਟਰ ਔਰ ਜਨਰੇਟਰ, ਇਹਨਾਂ ਤੇ ਸੰਪੂਰਨ ਰੂਪ 'ਚ ਇਹਨਾਂ ਨੂੰ ਬੰਦ ਰੱਖਿਆ ਜਾਵੇ ਬਲੈਕ ਆਊਟ ਦੇ ਦੌਰਾਨ, ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਅਸੀਂ ਆਪਣੇ ਸ਼ਹਿਰ ਨੂੰ ਬਚਾ ਸਕੀਏ।
ਫਾਇਰ ਬ੍ਰਿਗੇਡ ਨੇ ਕੀ ਕੀ ਇੰਤਜ਼ਾਮ ਆਪਣੇ ਕੀਤੇ? ਜੇ ਲੋਕੀ ਇਨ ਕੇਸ ਨਹੀਂ ਇਹਨਾਂ ਗੱਲਾਂ ਦੇ ਉੱਤੇ ਧਿਆਨ ਦਿੰਦੇ, ਫਿਰ ਉਹਦੇ ਪ੍ਰਤੀ ਤੁਹਾਡੇ ਕੀ?
ਫਾਇਰ ਬ੍ਰਿਗੇਡ ਦੀ ਜੀ ਟੀਮ, ਸਾਡਾ ਪਹਿਲਾਂ ਹੀ ਵਾਢੀ ਦਾ ਸੀਜ਼ਨ ਚੱਲ ਰਿਹਾ ਸੀਗਾ। ਸਾਡੀਆਂ ਜਿਹੜੀਆਂ ਡਿਊਟੀਆਂ 9/9 ਨੇ, ਸਾਡੀਆਂ ਡਿਊਟੀਆਂ, ਛੁੱਟੀਆਂ, ਰੈਸਟਾਂ ਬਿਲਕੁਲ ਬੰਦ ਕੀਤੀਆਂ ਹੋਈਆਂ ਨੇ ਔਰ ਅਸੀਂ 12-12 ਘੰਟੇ ਡਿਊਟੀ ਕਰ ਰਹੇ ਹਾਂ। ਸਾਡਾ ਸਟਾਫ, ਸਾਡੀਆਂ ਗੱਡੀਆਂ ਐਕਟਿਵ ਮੋਡ ਤੇ ਨੇ ਸਾਰੀਆਂ, ਸਟਾਫ ਸਾਰਾ ਦਫ਼ਤਰ ਵਿੱਚ ਹਾਜ਼ਰ ਆ ਤੇ ਕਿਸੇ ਵੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਫਾਇਰ ਸਟਾਫ ਜਿਹੜਾ ਵਾ ਉਹ ਤਿਆਰ ਬਰ ਤਿਆਰ।
ਸਰ, ਇਹ ਜਿਹੜੀ ਉਲੰਘਣਾ ਨਹੀਂ ਕਰਦਾ, ਉਹ ਤੇ ਕਾਰਵਾਈ ਵੀ ਕਰੇ ਕਿ ਨਹੀਂ?
ਦੇਖੋ ਜੀ, ਕਾਰਵਾਈ ਦਾ ਮੈਂ ਹਲੇ ਨਹੀਂ ਕਹਿ ਸਕਦਾ ਕੋਈ ਵੀ, ਲੇਕਿਨ ਇਹ ਸਾਨੂੰ ਆਪ ਹੀ ਸਮਝਣਾ ਪਏਗਾ, ਅਸੀਂ ਇੱਕ ਜਿਹੜੀ ਆ ਜੰਗ ਦੇ ਮੁਹਾਰੇ ਤੇ ਆ ਤੇ ਇੱਥੇ ਸਾਨੂੰ ਆਪ ਹੀ ਸਮਝਣਾ ਪਏਗਾ। ਇਹ ਇੱਕ ਰੂਟੀਨ ਪ੍ਰੈਕਟਿਸ ਆ ਸਾਡੇ ਵਾਸਤੇ ਵੀ ਕਿਸੇ ਵੀ ਆਪਣੇ ਸ਼ਹਿਰ ਨੂੰ ਬਚਾਉਣ ਵਾਸਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਵੱਡੀ ਕੋਈ ਘਟਨਾ ਨੂੰ ਰੋਕ ਸਕੀਏ।
ਸਰ, ਆਪਣੇ ਬਾਰੇ ਦੱਸ ਦਿਓ ਆਪਣਾ ਨਾਮ।
ਮੇਰਾ ਨਾਮ ਹਰਦੀਪ ਸਿੰਘ ਬਾਜਵਾ, Deputy Chief Warden Civil Defence Batala।
ਸਰ, ਇਹ ਜਿਹੜਾ ਅੱਜ ਹੋ ਰਿਹਾ ਮੌਕ ਡਰਿਲ ਹੋ ਰਹੀ 4 ਵਜੇ, ਉਹਦੇ ਬਾਰੇ ਕੀ ਕਹਿਣਾ?
ਅੱਜ ਦੇ ਦਿਨ ਵਿੱਚ ਜੋ ਡੀਸੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਹੋਈਆਂ ਹਨ ਬਟਾਲੇ ਵਾਲੇ, ਉਹਦੇ ਐਸਡੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਫਾਇਰ ਬ੍ਰਿਗੇਡ ਵਾਲੇ, ਸਿਵਲ ਡਿਫੈਂਸ, ਹੋਮਗਾਰਡ ਤੇ ਐਨਸੀਸੀ ਇਕੱਠੇ ਹੋ ਕੇ ਸਾਰੇ ਇਹ ਕੰਮ ਕਰ ਰਹੇ ਹਨ। ਅੱਜ ਪਹਿਲੋਂ ਨੀਰਜ ਜੀ ਦੇ ਕਹਿਣ ਮੁਤਾਬਕ ਮੌਕ ਡਰਿਲ ਵੀ ਰੱਖੀ ਗਈ ਹੈ ਸਿਵਲ ਹਸਪੀਟਲ ਬਟਾਲਾ ਵਿਖੇ, 4 ਤੋਂ 5 ਹੈ ਟਾਈਮ ਉਹਨਾਂ ਦਾ। ਉਸ ਤੋਂ ਬਾਅਦ ਸ਼ਾਮਾਂ ਨੂੰ 9 ਤੋਂ 9:30 ਵਜੇ ਤੱਕ ਬਲੈਕ ਆਊਟ ਹੈ, ਜਿਹਦੇ ਵਿੱਚ ਸਾਨੂੰ ਸਾਰੇ ਸ਼ਹਿਰੀਆਂ ਨੂੰ ਆਪਣੇ ਸ਼ਹਿਰ ਦੀ ਰੱਖਿਆ ਵਾਸਤੇ ਤੇ ਏਅਰ ਰੇਡ ਵਾਰਨਿੰਗ ਹੋਣ ਤੇ ਆਪਾਂ ਸਾਰਿਆਂ ਨੂੰ ਬਲੈਕ ਆਊਟ ਕਰਨੀ ਹੈ। ਏਅਰ ਰੇਡ ਵਾਰਨਿੰਗ ਜਿਹੜੀ ਹੈ, ਉਹ 2 ਮਿੰਟ ਵਾਸਤੇ ਹੋਏਗੀ, ਪਰ ਉਹਦਾ ਜਿਹੜਾ ਸਾਇਰਨ ਵੱਜੇਗਾ ਉਹ 5 minute high pitch, 2 minute low pitch, 5 minute high pitch ਤੇ 2 ਮਿੰਟ ਲੋ ਪਿਚ ਤੇ ਲਗਾਤਾਰ 2 ਮਿੰਟ ਚੱਲੇਗਾ, ਜਿਸ ਤੋਂ ਪਤਾ ਹੋਏਗਾ ਕਿ ਇੱਥੇ ਕੋਈ ਅਟੈਕ ਹੋਣ ਵਾਲਾ ਹੈ ਬਾਈ ਏਅਰ। ਇਸ ਕਰਕੇ ਆਪਾਂ ਸਾਰਿਆਂ ਨੂੰ ਉਦੋਂ ਸਮਝਣਾ ਚਾਹੀਦਾ ਤੇ ਆਪਣੇ ਘਰ ਦੀ ਕਿਸੇ ਕਿਸਮ ਦੀ ਇਨਵਰਟਰ ਦੀ, ਕੈਮਰਿਆਂ ਦੀ, ਮੋਮਬੱਤੀ, ਲਾਈਟ, ਦੂਜੀ ਲਾਈਟ ਕੋਈ ਨਹੀਂ ਚਲਾਏਗਾ, ਕਿਉਂਕਿ ਉਹ ਸਭ ਦੀਆਂ ਸਾਡੇ ਵਾਸਤੇ ਤੇ ਸਾਡੇ ਆਲੇ ਦੁਆਲੇ ਵਾਸਤੇ ਵਧੀਆ ਹੋਣਗੀਆਂ। ਕਿਉਂਕਿ ਜੇ ਸਾਡੀ ਇੱਕ ਦੀ ਲਾਈਟ ਵੀ ਜਲਦੀ ਹੁੰਦੀ ਹੈ ਤੇ ਉਹਦੇ ਤੇ ਕੋਈ ਅਟੈਕ ਹੋ ਜਾਂਦਾ, ਉਹਦੇ ਨਾਲ ਸਾਰਿਆਂ ਦਾ ਨੁਕਸਾਨ ਹੋਏਗਾ, ਸ਼ਹਿਰ ਦਾ ਨੁਕਸਾਨ ਹੈ, ਸਾਰਾ ਸਾਡਾ ਨੁਕਸਾਨ ਹੈ। ਇਸ ਲਈ ਦੁਬਾਰਾ ਸ਼ਹਿਰ ਵਾਸੀਆਂ ਨੂੰ ਪੁਰਜ਼ੋਰ ਬੇਨਤੀ ਕੀਤੀ ਜਾਂਦੀ ਹੈ ਕਿ ਏਅਰ ਰੇਡ ਵਾਰਨਿੰਗ ਦੇ ਟਾਈਮ ਤੇ 9 ਤੋਂ 9:30 ਤੱਕ ਆਪਣੇ ਘਰਾਂ ਦੀਆਂ ਕੰਪਲੀਟ ਲਾਈਟਾਂ ਬੰਦ ਰੱਖੀਆਂ ਜਾਣ, ਜੋ ਕਿ ਤੁਹਾਡੇ ਵਾਸਤੇ ਤੇ ਤੁਹਾਡੇ ਸ਼ਹਿਰ ਵਾਸਤੇ ਬਹੁਤ ਲਾਹੇਵੰਦ ਹੋਣਗੀਆਂ, ਜਿਸ ਨਾਲ ਹੀ ਵੱਡੇ ਤੋਂ ਵੱਡਾ ਹੋਣ ਵਾਲਾ ਨੁਕਸਾਨ ਨੂੰ ਘੱਟ ਕਰ ਸਕਦੇ ਹਾਂ।